ਸਾਡਾ ਸੁਲੇਮਾਨ ਆਇਆ ਅੱਜ ਸਾਡੇ ਵਾਸਤੇ ਈਦ ਦੀ ਮਠਿਆਈ ਲੈ ਕੇ, ਤੇ ਉਹ ਗਲਤੀ ਨਾਲ ਨਾ ਤਿੰਨ ਡੱਬੇ ਲੈ ਕੇ ਆ ਗਿਆ। ਸੋਨੂ ਵਾਸਤੇ ਵੱਖਰਾ, ਤੇ ਮੇਰੇ ਵਾਸਤੇ ਵੱਖਰਾ, ਤੇ ਗਗਨ ਵਾਸਤੇ ਵੱਖਰਾ।
ਹੋਰ ਸਾਰਿਆਂ ਵਾਸਤੇ ਅਲੱਗ-ਅਲੱਗ ਡੱਬੇ ਲੈ ਕੇ ਆਇਆ।
ਤੇ ਫਤਿਹ ਇੰਨਾ ਖਰਾਬ, ਫਤਿਹ ਕਹਿੰਦਾ ਜਿਹੜਾ ਸਾਡੇ ਵਾਸਤੇ ਮਠਿਆਈ ਦਾ ਡੱਬਾ ਆਇਆ ਉਹ ਮੈਨੂੰ ਦੇ ਦਿਓ। ਫਤਿਹ, ਗਲਤ ਗੱਲ ਹੈ ਇਹ।
ਫਤਿਹ, ਮੇਰੇ 'ਚ ਤਾਂ ਹੋਰ ਜ਼ਿਆਦਾ ਚੀਜ਼ੀ। ਫਤਿਹ, ਮੇਰੇ 'ਚ ਹੋਰ ਕੁਛ ਆ।
ਮੂੰਹ ਖੁੱਲ ਨਹੀਂ ਰਿਹਾ ਫਤਿਹ ਦਾ ਹੈ। ਤੇ ਆਹ ਸੀ ਸਾਡਾ ਉਹ ਸੁਲੇਮਾਨ, ਜਿਹਦਾ ਹਰੇਕ ਵੀਡੀਓ 'ਚ ਜ਼ਿਕਰ ਹੁੰਦਾ, ਤੇ ਸੋਹਣੇ ਸੋਹਣੇ ਸੂਟ ਬਣਾਉਂਦਾ ਸਾਡੇ, ਤੇ ਅੱਜ ਵੀ ਬਹੁਤ ਸਾਰੇ ਸੂਟ ਬਣਾ ਕੇ ਲੈ ਕੇ ਆਇਆ।
ਸੁਲੇਮਾਨ, ਤੂੰ ਸੁਲੇਮਾਨ ਤੂੰ ਤਾਂ ਕੁਛ ਖਾਣਾ ਨਹੀਂ।
ਮੈਂ ਤੁਹਾਨੂੰ ਦਿਖਾਉਂਗੀ, ਬਟ ਇਹ ਤੁਹਾਨੂੰ ਆਪਣੇ ਭੈਣ ਵਾਲੇ ਬੁਟੀਕ ਤੇ ਦੇਖਣ ਨੂੰ ਮਿਲਣਗੇ। ਤੇ ਆਹ ਦੇਖੋ, ਆਹ ਕੰਮ ਕਰਦਾ ਸਾਡਾ ਮੁੰਡਾ, ਕਿਉਂ ਬਹੁਤ ਹੀ ਜ਼ਿਆਦਾ ਘੈਂਟ ਕੰਮ ਹੈ।
ਬਹੁਤ ਘੈਂਟ ਕੰਮ ਕਰਦਾ। ਉਹ ਚਿਮਨੀ ਬੰਦ ਕਰੋ।
ਆਹ ਦੇਖੋ, ਪਰ ਫਤਿਹ ਦਾ ਉਹਦਾ ਸੁਲੇਮਾਨ ਦਾ ਫੇਸ ਨਹੀਂ ਕਲੀਅਰ ਦਿਖ ਰਿਹਾ ਹੈਗਾ, ਪਿੱਛੋਂ ਲਾਈਟ ਪੈ ਰਹੀ ਸਾਰੀ।
ਕਿਉਂ? ਹਟ
ਮੇਰੇ ਟਾਈਮ ਤੇ ਹੀ ਹੋਣਾ ਇਹ।
ਆ ਚਲੋ ਵਧੀਆ, ਤੇਰਾ ਫੇਸ ਨਹੀਂ ਸ਼ੋ ਹੋਇਆ, ਨਹੀਂ ਤਾਂ ਤੈਨੂੰ ਚੱਕ ਲੈਣਗੇ ਲੋਕ।
ਨਹੀਂ ਤਾਂ ਲੋਕ ਅੱਗੇ ਉਹ ਕਰਦੇ ਹੁੰਦੇ ਸਾ।
ਨਹੀਂ, ਐ ਤਾਂ ਨਹੀਂ ਕਰਤਾ ਤੁਸੀਂ ਬਲਰ ਲਗਾ ਦਿੱਤਾ?
ਨਾ ਨਾ ਫਤਿਹ, ਲਾਈਟ ਬਹੁਤ ਪੈ ਰਹੀ ਹੈ ਪਿੱਛੋਂ, ਬਹੁਤ ਜ਼ਿਆਦਾ।
ਫਤਿਹ, ਮੇਰਾ ਫੋਨ।
ਪਰਦੇ ਹੋ ਨਾ ਨਾ ਪਰਦੇ ਵਿੱਚ ਦੀ ਲਾਈਟ ਪੈ ਰਹੀ ਹੈ। ਹਾਂ ਫਤਿਹ, ਦੱਸ ਫਿਰ ਮਠਿਆਈ ਸਵਾਦ ਸੀ?
ਔਰ ਫਤਿਹ ਭਾਜੀ। ਟਾਈਮ।
ਹੈ ਕਿੱਧਰ ਰੱਖਿਆ ਡੱਬਾ?
ਹੁੰਦਾ।
ਸੋਨੂ ਅੰਦਰ ਰੱਖ ਆਇਆ ਆਪਣੇ।
ਹਾਂ, ਆਪਣੇ ਰੂਮ 'ਚ ਰੱਖਿਆ ਹੈ ਸੁਲੇਮਾਨ, ਆਪਣੇ ਰੂਮ 'ਚ ਰੱਖਿਆ ਹੈ ਡੱਬਾ।
ਅੱਛਾ ਜੀ।
ਮੇਰੇ ਕੱਲੇ ਦਾ ਰੂਮ ਹੈ।
ਕੱਲੇ ਦਾ ਰੂਮ ਹੈ?
ਮੰਮਾ ਦਾ ਅਲੱਗ ਹੈ।
ਹੋਰ ਕਲਰ ਤੇ ਸੁਲੇਮਾਨ ਵੀਰੇ ਨੂੰ ਪੁੱਛ ਤਾਂ ਲਓਗੇ ਕੀ ਖਾਓਗੇ?
ਅੱਛਾ ਜੀ।
ਇਹ ਖਾਉਂਗੇ।
ਹੈ
ਉਹਨੇ ਕੁਝ ਖਾਣਾ ਵੀ ਨਹੀਂ ਆਇਆ, ਗਲਤ ਟਾਈਮ ਹੈ ਯਾਰ।
ਛੇ ਤੋਂ ਬਾਅਦ ਖਾਣਾ ਫਿਰ।
ਹੋਰ ਇਹਨੇ ਦਾ ਵਰਤ ਹੈ, ਵਰਤ ਹੁੰਦਾ
ਸੁਲੇਮਾਨ,
ਰੋਜ਼ਾ, ਹਾਂ, ਵਰਤ ਹੀ ਲਾ ਲਓ।
ਰੋਜ਼ਾ। ਹਾਂ, ਸਾਡੇ ਵਰਤ ਕਹਿੰਦੇ ਰੋਜ਼ਾ, ਇੱਕੋ ਚੀਜ਼ ਹੈ ਨਾ।
ਹਾਂ, ਰੋਜ਼ਾ ਵਰਤ ਇੱਕੋ ਹੀ ਗੱਲ ਆ।
ਤੇ ਸੁਲੇਮਾਨ ਤਾਂ ਕੁਝ ਖਾਣਾ ਨਹੀਂ।
बीनी को पता कि आपके शायद आज वो हो गया होगा, उन्हें आलू वाले परांठे बनाना, सुलेमान को आलू वाले परांठे खिलाने।
ਫਤਿਹ, ਇੱਕ ਚਮਚਾ ਲਿਆ ਕੇ ਦੇ ਪੁੱਤ।
ਮੈਂ ਮੈਂ
ਕੋਕ ਲਾ ਕੇ ਰੱਖਿਆ ਹੋਇਆ ਸੁਲੇਮਾਨ ਕੋ।
ਮੈਂ ਉਦੋਂ ਸੋਚ ਰਿਹਾ ਸੀਗਾ ਬੱਸ ਦੇ ਵਿੱਚ, ਮੈਂ ਕਿਹਾ ਸੋਨੂ ਦੀਦੀ ਪੱਕਾ ਕਹਿਣਗੇ ਮੈਂ ਤੁਹਾਡੇ ਲਈ ਕੁਝ ਲੈ ਕੇ ਆ ਜਾਂ ਅਮਨ ਦੀਦੀ ਵੀ ਕਹਿਣਗੇ।
ਉਹੀ ਹੈ ਨਾ। ਹਾਂ,
ਮੈਂ ਕਿਹਾ ਮੈਂ ਮੈਂ ਦੀਦੀ ਨੂੰ ਕਹੂੰਗਾ ਤੁਸੀਂ ਮੈਨੂੰ ਨਹੀਂ ਕਹਿਣਾ ਵੈਸੇ।
ਪਰ ਨਹੀਂ, ਇੱਕ ਵਾਰੀ ਕਾਸ਼ੀ ਮੈਂ ਆਇਆ ਸੀ, ਘਰੇ ਆਉਂਦਾ ਕੰਮ ਲੈਣ, ਤੇ ਉਹ ਰੋਜੇ 'ਚ ਆਇਆ ਤੇ ਉਹਨੇ ਖਾ ਲਿਆ ਸੀ।
ਉਹ ਰੋਜ਼ੇ ਤੇ ਹੋਊਗਾ ਹੀ ਨਹੀਂ।
ਰੋਜ਼ੇ ਤਾਂ ਉਹ ਹੋਏਗਾ ਨਹੀਂ।
ਫਿਰ ਜਾਂ ਤਾਂ ਕੁਝ ਹੋਰ ਹੋਣਾ ਏ, ਹਨਾ?
ਹਾਂ,
ਰੋਜ਼ੇ ਦੇ ਵਿੱਚ ਚਾਰ ਤੋਂ ਲੈ ਕੇ ਸਵੇਰੇ ਮਾਰਨਿੰਗ ਚਾਰ ਤੋਂ ਲੈ ਕੇ।
ਸੋਨੂੰ ਉਹੀ ਤਾਂ ਆਪਾਂ ਕਰਵਾ ਚੌਥ ਦਾ ਵਰਤ ਰੱਖਦੀਆਂ, ਉਹੀ ਹੈ ਵੀ ਸਵੇਰੇ ਸਰਗੀ ਵੇਲੇ ਖਾ ਲਿਆ।
ਹੂੰ ਸਾਡੇ ਹੋਈ
ਹਾਂ, ਜਿਵੇਂ ਤੁਸੀਂ ਨੌ ਦੁਰਗੇ ਹੁੰਦੇ, ਕੀ ਹੁੰਦਾ ਤੁਹਾਡੇ?
ਸੁਬਾ ਸੁਬਾ ਖਾਣਾ।
ਸਾਡੇ ਉਹ ਹੁੰਦਾ ਕਰਵਾ ਚੌਥ ਜਿਹੜਾ ਲੇਡੀਜ਼ ਰੱਖਦੀਆਂ ਨੇ। ਹਾਂ ਹਾਂ, ਉਹ ਸੇਮ ਐਜ਼ it ਇਦਾਂ ਹੀ ਹੁੰਦਾ ਉਹ।
ਹਾਂ, ਕਰਵਾ ਚੌਥ, ਹਾਂ। ਸੋ ਐਜ਼ it is ਹੈ ਬਸ।
ਉਹ ਸਵੇਰੇ ਚਾਰ ਵਜੇ ਤਿਆਰ ਆਂਦੇ, ਸ਼ਾਮੇ ਸ਼ਾਮੇ ਖਾਣਾ, ਉਦੋਂ ਬਾਅਦ ਨਹੀਂ ਕੁਝ ਖਾਣਾ।
ਜਦੋਂ ਮਾਰਨਿੰਗ ਅਜਾਨ ਹੁੰਦੀ ਹੈ ਨਾ, ਉਦੋਂ ਬਸ ਲੌਕ ਹੋ ਜਾਣਾ ਅਜਾਨ ਤੋਂ ਆਧਾ ਘੰਟਾ ਪਹਿਲੇ।
ਹਾਂ ਹਾਂ। ਅੱਛਾ।
ਫਿਰ ਈਵਨਿੰਗ।
ਪਰ ਸਾਡੇ ਤਾਂ ਲੇਡੀਜ਼ ਰੱਖਦੇ, ਤੁਹਾਡੇ ਬੰਦੇ ਰੱਖਦੇ ਨੇ ਨਾ?
ਹੂੰ।
ਸਾਡੇ ਸਾਰੇ ਹੀ ਰੱਖਦੇ ਨੇ, ਬੱਚੇ
ਤਾਂ
ਲੇਡੀਜ਼ ਵੀ, ਹਾਂ, ਲੇਡੀਜ਼ ਵੀ ਰੱਖਦੇ ਆ।
ਬੰਦੇ ਸਾਰੇ, ਹਾਂ।
ਲੇਡੀਜ਼ ਰੱਖਦੀਆਂ ਨੇ, ਠੀਕ ਹੈ।
ਲੇਡੀਜ਼ ਕੇ ਲਈ ਥੋੜਾ ਪ੍ਰੋਸੈਸ ਸੇਮ ਹੀ ਹੈ।
ਅੱਛਾ।
ਬਸ ਸੇਮ ਹੀ ਹੈ।
ਮੈਨੂੰ ਤਾਂ ਆਹ ਸੂਟ ਬੜਾ ਸੋਹਣਾ ਲੱਗੀ ਜਾਂਦਾ।
ਤੁਸੀਂ ਮਤਲਬ ਉਸਕੇ ਲਈ ਰੱਖਦੇ ਹੋ ਹਸਬੈਂਡ ਲਈ, ਹੈ ਨਾ?
ਹਾਂ ਹਾਂ ਹਾਂ,
ਸਾਡੇ ਵਾਲੇ ਅੱਲਾ ਨੂੰ ਰਾਜੀ ਕਰਨ ਲਈ ਹੁੰਦੇ ਨੇ।
ਬਸ ਉਹੀ ਹਸਬੈਂਡ ਨੂੰ ਰਾਜੀ ਹੋ ਗਿਆ, ਅੱਲਾ ਰਾਜੀ ਹੋ ਗਿਆ ਬਸ, ਕਿ ਨਹੀਂ? ਮੇਰਾ ਨਸੀਬ ਬਹੁਤ ਮਾੜਾ, ਮੇਰੀ ਵੀਡੀਓ ਸਾਫ਼ ਨਹੀਂ ਆਈ ਹੈਗੀ।
ਹੁਣ ਸਾਫ਼ ਆ ਜਾਣੀ ਸਾਰੀ।
ਹੁਣ ਸਾਫ਼ ਆ ਗਈ, ਉਹਨਾਂ ਦਾ ਨਸੀਬ ਅੱਛਾ ਅੱਛਾ ਹੋ ਗਿਆ।
ਆਓ ਫਤਿਹ,
ਫਤਿਹ ਆ ਜਾਓ, ਸੁਲੇਮਾਨ ਕੋਲ ਬਹਿ ਜਾਓ ਆ ਕੇ।
ਬਹਿ ਜਾ।
ਸੁਲੇਮਾਨ ਜਿੰਨੇ ਡੱਬੇ ਲੈ ਕੇ ਆਇਆ, ਵੈਸੇ ਜਿੱਡੀ ਸਾਡੀ ਫੈਮਿਲੀ ਹੈ ਇਸ ਟਾਈਮ, ਇਹ ਤਿੰਨ ਡੱਬੇ ਤਾਂ ਸੁਲੇਮਾਨ ਤੇਰੇ
ਹਾਂ, ਉਹ ਹਿਸਾਬ ਨਾਲ ਸਹੀ ਕੀਤਾ
ਨਹੀਂ, ਇਹ ਤਾਂ ਕੱਢਣਾ
ਦੋ ਘੰਟੇ 'ਚ ਖਤਮ, ਦੋ ਘੰਟੇ 'ਚ ਖਤਮ।
ਮੈਂ ਤਾਂ ਮੈਂ ਸੋਚ ਰਿਹਾ ਸੀਗਾ ਮੈਂ ਬਦਲ ਲੈ ਲਵਾਂ।
ਨਹੀਂ ਨਹੀਂ, ਬਸ ਬਹੁਤ ਹੈ।
ਨਾ, ਬਹੁਤ ਤਿੰਨ ਡੱਬੇ ਆ ਗਏ, ਬਹੁਤ ਨੇ।
ਹਾਂ, ਬਹੁਤ ਨੇ।
ਪਰ ਨੈਕਸਟ ਟਾਈਮ ਇਦਾਂ ਨਹੀਂ ਕਰਨਾ, ਕਿਉਂਕਿ ਆਪਾਂ ਤਿੰਨੋਂ ਅਲੱਗ-ਅਲੱਗ ਨਹੀਂ ਹੈਗੇ।
ਹਾਂ, ਸਾਰੇ ਇਕੱਠੇ ਨੇ।
ਬਸ ਇੱਕ ਡੱਬਾ ਹੀ ਤੂੰ ਘੱਟੋ ਘੱਟ ਪੰਜ ਸੱਤ ਕਿਲੋ ਦਾ ਬਣਵਾ ਲਿਆ ਕਰ, ਬਹੁਤ ਹੈ।
दस किलो सुलेमान, वो जैसे हमारे वो होता है ना, संदारा लेके जाते हैं लड़कियों के लिए, बहनों के लिए, तू पीपे में लड्डू डाल के दस बारह
ਹਾਂ ਹਾਂ, ਬਸ
ਚਲੋ ਮੇਰੀ ਗੱਲ ਸੁਣੋ, ਮੈਂ ਤੇ ਸੁਲੇ ਸੁਲੇਮਾਨ ਤੇ ਤੁਸੀਂ ਤੇ ਤੁਸੀਂ ਸਭ ਨੇ ਭੰਡਾਰਾ ਲਾਣਾ ਹੈ।
किलो वो लेके आया कर।
ਸੁਲੇਮਾਨ ਲੈ ਗਿਆ ਮਿਠਾਈਆਂ।
ਭੰਡਾਰਾ ਲਗਾਣਾ ਹੈ।
ਨਾਰਾ ਲਾਉਣਾ। ਠੀਕ ਹੈ।
ਫਤਿਹ ਨੇ ਤਾਂ ਆਪਣੇ ਡੱਬੇ ਚੋਂ ਖਾ ਕੇ ਆਪਣਾ ਡੱਬਾ ਅੰਦਰ ਵੀ ਰੱਖ ਆਇਆ।
ਹੂੰ, ਬਹੁਤ
ਕੋਈ ਗੱਲ ਨੀ, ਹੁਣ ਤੂੰ ਸਾਡੇ ਕੋਲ ਮੰਗੀ ਫਤਿਹ, ਜਦੋਂ ਤੇਰੀ ਮਿਠਾਈ ਮੁੱਕ ਗਈ ਨਾ।
ਮੈਂ ਮਕਾਣੀ ਨਹੀਂ ਅੱਧੀ, ਮੈਂ ਬਚਾ ਕੇ ਦਿੱਤੀ, ਅੱਧੀ ਬਚਾ।
ਹੈ ਟੇਸਟੀ ਸੱਚ ਹੈ ਫਤਿਹ?
ਟੇਸਟੀ ਤਾਂ ਬੜੀ ਹੈ, ਹੈ ਨਾ?
ਬੋਲੇ ਨਹੀਂ ਕੁਛ, ਖਾ ਕੇ ਚੁੱਪ ਕਰਕੇ ਸਾਰੇ ਹੀ ਖਾ ਕੇ ਕੁਛ ਨਹੀਂ ਬੋਲਿਆ।
ਹਾਂ, ਉਹ ਆਪਣਾ ਮਸਲਾ ਹੱਥ ਲੱਤ ਧਰ ਕੇ ਨਾਨੇ ਵਾਂਗ ਤੇ ਖਾ ਪੀ ਕੇ ਡੱਬਾ ਅੰਦਰ।
ਹੂੰ।
ਚਮ ਚਮ
ਲਓ ਜਿਸ ਹੈ
ਚਮਚਾ ਚਮਚਾ ਚਮਚਾ।
ਚਮ ਚਮ।
ਮੇਲਾ ਸਾਡੇ ਸੁਲੇਮਾਨ ਨੂੰ, ਜਿਹੜੀਆਂ ਭੈਣਾਂ ਕਹਿੰਦੀਆਂ ਕਿ ਤੁਹਾਡਾ ਕੰਮ ਵਾਕਈ ਬੋਲਦਾ, ਤਾਂ ਉਹ ਇਹਦੀ ਬਦੌਲਤ ਬੋਲਦਾ। ਤੇ ਸਾਡਾ ਇਹ ਸਾਡੇ ਜਿਹੜੇ ਆ ਕਈ ਕਹਿ ਦਿੰਦੇ ਨਾ ਵੀ ਕਾਰੀਗਰ, ਮੈਂ ਪਹਿਲਾਂ ਵੀ ਕਿਹਾ ਸੀ ਵੀ ਅਸੀਂ
ਨਹੀਂ,
ਨਹੀਂ, ਸਾਡੇ ਭੈਣ ਭਰਾਵਾਂ
ਕਾਰੀਗਰ ਨਹੀਂ ਕਹਿੰਦੇ। ਸਾਡੇ ਮੇਰੇ ਮੈਂ ਤਾਂ ਇਹਨੂੰ ਇਹਦੇ ਨਾਲ ਇੰਨੀ ਕੁ ਮੇਰੀ ਲੜਾਈ ਹੋ ਜਾਂਦੀ ਨਾ ਵੀ ਪੁੱਛੋ ਹੀ ਨਾ, ਵੀ ਇੰਨਾ ਅਸੀਂ ਲੜਦੇ ਦੋਨੇ ਨੇ। ਕਿਉਂ ਕਈ ਵਾਰ ਇਹ ਪਰੇਸ਼ਾਨ ਹੁੰਦਾ, ਕਈ ਵਾਰ ਮੈਂ ਪਰੇਸ਼ਾਨ ਹੁੰਨੀ ਆ, ਤੇ ਕਈ ਫਿਰ ਲੜਾਈ ਹੋ ਜਾਂਦੀ। ਫਿਰ ਇਹ ਮੈਨੂੰ ਕਹਿੰਦਾ ਮੇਰੀ ਮਾਂ ਇਦਾਂ ਨਹੀਂ ਸੀ, ਆਹ ਗੱਲ ਇਦਾਂ ਸੀ, ਹਨਾ। ਤੇ ਚਲੋ ਉਹ ਜਿਵੇਂ ਕਿਵੇਂ ਕਰਕੇ ਸੋਲਡ ਆਊਟ ਹੋ ਜਾਂਦਾ ਸਾਰਾ ਕੁਝ, ਹਨਾ।
ਸ਼ੁਕਰ ਹੈ।
ਤੇ ਪਰ ਜਿਹੜੀ ਇਹ ਚੀਜ਼ ਹੈ ਕਿ ਇਹਦਾ ਕੰਮ ਹੈ, ਹਨਾ, ਤਾਂ ਇਹ ਨਹੀਂ ਹੈਗਾ ਕਿ ਐਜ਼ ਏ ਕਾਰੀਗਰ ਜਿੱਦਾਂ ਕੋਈ ਇਹਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ। ਬਹੁਤ ਐਜੂਕੇਟਡ ਹੈ, ਠੀਕ ਹੈ, ਔਰ ਕੱਲੀ ਕੱਲੀ ਚੀਜ਼ ਦਾ ਪਤਾ ਹੈ ਵੀ ਕਿਹੜੀ ਚੀਜ਼ ਕਿੱਥੇ ਐਡ ਔਨ ਕਰੀ। ਇੱਕ ਅਗਰ ਮੈਂ ਕਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇੱਕ ਅੱਛਾ ਡਿਜ਼ਾਈਨਰ ਹਾਇਰ ਕਰਨਾ ਹੋਵੇ ਨਾ, ਤਾਂ ਮੈਂ ਸੁਲੇਮਾਨ ਨੂੰ ਪ੍ਰੈਫਰ ਕਰੂੰਗੀ ਕਿ ਸੁਲੇਮਾਨ ਆਪਣੇ ਬੁਟੀਕ ਤੇ ਹੋਵੇ।
ਜਸਟ ਆਪਾਂ ਨੇ ਡਿਜ਼ਾਈਨ ਦੇਣਾ, ਅਸੀਂ ਕਦੇ ਇਹਨੂੰ ਇਹ ਨਹੀਂ ਕਿਹਾ ਕਿ ਤੂੰ ਆਹ ਚੀਜ਼ ਮੋਤੀ ਨਹੀਂ ਲਾਣਾ ਜਾਂ ਸਿੱਪੀ, ਜਿਹੜੀ ਚੀਜ਼ ਜਿਸ ਚੀਜ਼ ਤੇ ਬਣਨੀ ਹੈ ਉਹੀ ਲੱਗਣੀ ਹੈ।
ਹਾਂ, ਹੂੰ, ਲੱਗਣੀ ਹੈ।
ਮਤਲਬ ਕਦੇ ਵੀ ਸਾਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ ਕਿ ਇਹਦੇ ਤੇ ਤੂੰ ਆਹ ਕੀ ਲਾਤਾ ਸੁਲੇਮਾਨ, ਆਹ ਕੰਮ ਕੀ ਕਰਤਾ, ਨਹੀਂ,
ਮੰਮਾ ਜੀ, ਮੰਮਾ ਜੀ, ਐਸੇ ਤਾਂ ਸੁਣੋ ਹੈ,
ਬਿਲਕੁਲ ਬਿਲਕੁਲ, ਹਾਂ।
ਇਹੋ ਜਿਹਾ ਕੁਝ ਨਹੀਂ ਹੈਗਾ।
ਐਸੇ ਤਾਂ ਸੁਣੋ।
ਅਸਲ 'ਚ ਮੈਂ ਵੀ ਇਹੀ ਚਾਹੁੰਦਾ, ਮੈਂ ਕਿਸੇ ਦਾ ਇੰਟਰਫੇਅਰ ਨਹੀਂ ਚਾਹੁੰਦਾ, ਤੇ ਜਿਹੜਾ ਮੇਰੇ ਤੇ ਟਰਸਟ ਕਰਦਾ, ਆਪਣੀ
ਹੂੰ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਬੌਂਡਿੰਗ ਇੰਨੀ ਵਧੀਆ ਹੈਗੀ।
ਤੇ ਸਾਡਾ
ਕਦੇ ਵੀ ਨਹੀਂ ਅਸੀਂ ਕਿਹਾ।
ਬਲਕਿ ਸੋਨੂੰ ਦੀਦੀ ਤੋਂ ਤੁਸੀਂ ਮੈਨੂੰ ਕਿਹਾ ਵੀ ਕਈ ਵਾਰੀ, ਅਸੀਂ ਨਹੀਂ ਦੱਸਣਾ ਕੁਝ, ਤੁਸੀਂ ਆਪਣੀ ਮਰਜ਼ੀ ਨਾਲ ਲਗਾਓ।
ਹੂੰ।
ਬਿਲਕੁਲ, ਕਿਉਂਕਿ ਸਾਨੂੰ ਟਰਸਟ ਹੋ ਗਿਆ ਨਾ ਵੀ ਸਾਡੀ ਜਿਹੜੀ ਚੀਜ਼ ਬਣਨੀ ਤੇ ਵਧੀਆ ਬਣਨੀ ਹੈ।
ਹਾਂ, ਮੈਂ ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਸੁਲੇਮਾਨ, ਡਿਜ਼ਾਈਨ ਤੇ ਮੈਂ ਤੈਨੂੰ ਬਸ। ਹਾਂ।
ਜਿਹੜਾ ਕਸਟਮਰ ਵੀ ਆਪਨ ਟਰਸਟ ਕਰਦਾ ਨਾ,
ਬਿਲਕੁਲ। ਹਾਂ,
हाँ।
ਉਹ ਕਹਿੰਦਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਆਓ, ਉਹ ਚੀਜ਼ ਕੈਂਡ ਬਣਦੀ।
ਮਰਜ਼ੀ ਨਾਲ ਬਣਾ ਦਿਓ। ਅਸੀਂ ਜੇ ਹੁਣ ਤਾਂ ਮੈਂ ਕਹਾਂ ਵੀ ਜੇ ਕੋਈ ਅਸੀਂ ਮੈਨੂੰ ਲੱਗਦਾ
सुलेमान, मैंने जो उसके अपने न्यूजीलैंड वाली के सूट बने थे आंटी के, बताओ उसका कोई डिजाइन बताया?
कैसे थे?
कोई मैंने आपको बताया सिप्पी लगानी या नहीं?
उनको पसंद आया ना?
इतने अच्छे सूट बने ना उसके, ਇੰਨੇ ਸੋਹਣੇ ਸੂਟ ਬਣਾਏ ਨੇ ਨਾ, ਕੋਈ ਮੈਂ ਡਿਜ਼ਾਈਨ ਨਹੀਂ ਦੱਸਿਆ।
ਬਿਲਕੁਲ।
ਮੈਂ ਸੁਲੇਮਾਨ ਸੱਠ ਪਲੱਸ ਏਜ ਹੈ, ਹਾਂ, ਸੱਠ ਪਲੱਸ ਏਜ ਹੈ, ਸੁਲੇਮਾਨ ਆਪਣੇ ਹਿਸਾਬ ਨਾਲ ਬਣਾ ਦੀ।
ਅੱਛਾ, ਉਹ ਹੈਪੀ ਨੇ।
ਜ਼ਿਆਦਾਤਰ ਸੁਲੇਮਾਨ ਆਪਣੇ ਨਾਲ ਜਿਹੜੀਆਂ ਭੈਣਾਂ ਜੁੜੀਆਂ ਨੇ ਨਾ, ਉਹ ਇਹੀ ਕਹਿੰਦੇ ਨੇ ਕਿ ਅਸੀਂ ਤੁਹਾਡੇ ਤੇ ਛੱਡਿਆ ਹੋਇਆ। ਇਹ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਹੈ ਖੁਦ ਮੈਂ।
ਕਈ ਤਾਂ ਕਹਿੰਦੇ ਕਿ ਕਲਰ ਵੀ ਤੁਹਾਡੀ ਚੋਇਸ ਦਾ, ਫਿਰ ਮੈਂ ਕਹੂੰਗੀ ਵੀ
ਤੇ ਮੇਰੇ ਲਈ ਵੀ ਵੱਡੀ ਗੱਲ ਹੈ।
ਸਾਰੇ ਆਪਣੀ ਚੋਇਸ ਤੇ ਬਣਾਏ ਸੀ ਉਹ ਕਲਰ ਆਪਾਂ
ਹੂੰ
ਮੈਂ ਚਾਹੁੰਦਾ, ਮੈਂ ਵੀ ਇਹੀ ਚਾਹੁੰਦਾ ਕਿ ਵੀ ਮੈਨੂੰ ਵੀ ਕੋਈ ਆਪਣੀ ਪਰ- ਮਰਜ਼ੀ ਨਾਲ ਬਣਾ ਕੇ ਦੇਵੇ,
ਨੇ। ਹਾਂ।
ਬਿਲਕੁਲ, ਕਿਉਂਕਿ ਜੋ ਕੰਮ ਆਪਾਂ ਜਚਾ ਕੇ ਬਣਾਵਾਂਗੇ ਉਹ ਸ਼ਾਇਦ ਸਾਹਮਣੇ ਕਸਟਮਰ ਨੂੰ ਨਹੀਂ ਇੰਨਾ ਪਤਾ ਲੱਗੂਗਾ ਦੂਰ ਤੋਂ।
ਠੀਕ ਹੈ। ਹਾਂ, ਮੈਂ ਤੁਹਾਨੂੰ ਨਾ ਦੀਦੀ ਇੱਕ ਚੀਜ਼ ਦਿਖਾਉਣਾ, ਪਤਾ ਕੀ ਫਰਕ ਹੈ ਆਪਣੇ ਕੰਮ ਦੇ ਵਿੱਚ? ਐਗਜ਼ਾਮਪਲ, ਜਿਹੜਾ ਜਿਹੜਾ ਫੋਟੋ ਆਉਂਦਾ ਨਾ ਆਪਣੇ ਕੋਲੋਂ, ਉਹ 'ਚੋਂ ਇਹ ਸਾਰੀ ਚੀਜ਼ਾਂ ਹੁੰਦੀਆਂ ਨੇ।
ਹੂੰ ਹੂੰ ਹੂੰ
ਇਹ ਸਿੰਗਲ ਕੱਲੀ ਬਣੀ ਹੋਈ ਆ, ਆਪਾਂ ਥੱਲੇ ਪੈਟਰਨ ਲਾਉਣੇ ਆ, ਜਿਵੇਂ ਆ ਦਿਖਦਾ ਆਪਣੇ ਵੱਲੋਂ।
ਹਾਂ ਹਾਂ ਹਾਂ, ਬਿਲਕੁਲ।
ਇਹ ਇਕੱਲੇ ਮੋਤੀ ਬਣੇ ਹੋਣੇ ਆ, ਆਪਾਂ ਆਊਟਲਾਈਨ ਕਰਾਉਣੀ ਨੇ ਆਪਣੇ ਵੱਲੋਂ।
ਆਊਟਲਾਈਨ ਕਰਦੇ, ਸਹੀ ਗੱਲ ਏ। ਹਾਂ
ਸਾਨੂੰ ਪਤਾ ਹੈ, ਇਹ ਜਿਹੜੀ ਨਾ ਸਿੱਪੀ ਦੇ ਵਿੱਚ ਆਲੇ ਦੁਆਲੇ ਲਾਈਨ ਆ ਰਹੀ ਹੈ ਕਟਦਾਨੇ ਦੀ,
ਹੂੰ ਹੂੰ ਹੂੰ
ਹਾਂ ਬਿਲਕੁਲ।
ਤਿੱਲੇ ਦੀ ਹੁੰਦੀ ਹੈ।
ਹਾਂ, ਕਰਦਾਨੇ ਦੀ ਕਰਦੇ ਆ, ਬਿਲਕੁਲ।
ਆਪਾਂ ਕਟਦਾਨੇ ਕੀ ਕਰਦੇ ਹਾਂ, ਟਾਈਮ ਲੱਗਦਾ, ਪੈਸੇ ਵੱਧ ਲੱਗਦੇ ਨੇ, ਸਾਨੂੰ ਪਰਵਾਹ ਨਹੀਂ ਜਿਹੜਾ ਖਰਚਦਾ।
ਸਹੀ ਗੱਲ ਏ। ਬਿਲਕੁਲ ਬਿਲਕੁਲ। ਅਸੀਂ ਸਾਨੂੰ ਚਾਹੇ ਘੱਟ ਪੈਸੇ ਸੁਲੇਮਾਨ ਬਚ ਜਾਂਦੇ, ਅਸੀਂ ਕਦੀ ਇਹ ਨਹੀਂ ਸੋਚਿਆ ਕਿ ਸਾਨੂੰ ਪੈਸੇ ਘੱਟ ਬਚ ਰਹੇ ਨੇ ਜਾਂ
ਪਰ ਆਪਾਂ ਕੰਮ ਬੈਸਟ ਦੇ ਰਹੇ, ਆਪਾਂ ਕੁਆਲਿਟੀ ਦੇ ਰਹੇ ਹਾਂ।
ਅਸੀਂ ਦੋਨੋਂ ਸਾਰੇ ਇੱਕ ਹੀ ਨੇਚਰ ਵਾਈਜ਼ ਹੈ।
ਵੱਧ ਬਚ ਰਹੇ ਨੇ। ਹਾਂ
ਕਈ ਕਈ ਲੋਕ ਮੈਂ ਸੁਣਿਆ ਕਹਿੰਦੇ ਕਿ ਅਸੀਂ ਨਾਮ ਕਮਾਉਣਾ ਹੈ, ਹਨਾ, ਜਸਟ ਆਪਾਂ ਕੋਈ ਸੌ ਵਾਲੀ ਚੀਜ਼ ਸੇਲ ਕਰਤੀ ਜਾਂ ਬਹੁਤ ਸਸਤੀ, ਕਿ ਹਾਂ ਉੱਥੇ ਬਹੁਤ ਸਸਤਾ ਲੱਗਿਆ, ਆਪਣਾ ਨਾਮ ਹੋ ਗਿਆ ਕਿ ਉਹ ਤਾਂ ਇੰਨੇ ਸਸਤੇ ਦੇ ਰਹੀ।
ਬਿਲਕੁਲ
ਆਪਾਂ ਦੇ ਰਹੇ ਹਾਂ ਕੁਆਲਿਟੀ, ਠੀਕ ਹੈ ਜੀ, ਬੈਸਟ
ਬਿਲਕੁਲ
ਸਹੀ ਗੱਲ ਹੈ।
ਕੁਆਲਿਟੀ ਦੇ ਰਹੇ ਹਾਂ। ਜਿਹੜੇ ਸਾਡੇ ਨਾਲ ਭੈਣ ਭਰਾ ਜੁੜ ਗਏ ਉਹ ਸਾਰੀ ਉਮਰ ਟੁੱਟਦੇ ਨਹੀਂ। ਜਿਹੜੇ ਨਵੇਂ ਜੁੜਨਗੇ ਉਹ ਤਾਂ ਤੁਹਾਨੂੰ ਪਤਾ, ਉਹਨਾਂ ਨੂੰ ਪਤਾ ਲੱਗ ਜਾਣਾ ਜਦੋਂ ਫਸਟ ਟਾਈਮ ਕੰਮ ਕਰਾਇਆ, ਸੈਕਿੰਡ ਟਾਈਮ ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਜਾਣਾ ਕਿ ਕਿਵੇਂ ਕੰਮ ਕਰਨਾ।
ਬਿਲਕੁਲ। ਹੁਣ ਤੱਕ ਇਹ ਹੈ ਕਿ ਜਿਹੜੇ ਭੈਣਾਂ ਨੇ ਇੱਕ ਵਾਰੀ ਆਪਣੇ ਤੋਂ ਕੰਮ ਕਰਵਾ ਲਿਆ, ਉਹ ਉਹਨਾਂ ਨੂੰ ਦੂਜੀ ਵਾਰ ਕਹਿਣ ਦੀ ਲੋੜ ਨਹੀਂ ਹੈਗੀ।
ਹਾਂ,
ਸਿਰਫ ਉਹ ਮੈਨੂੰ ਮੈਨੂੰ ਉਹਦੀ ਪਤਾ ਲੱਗਦਾ ਕਿ ਉਦੋਂ ਅਕਾਊਂਟ 'ਚ ਪੇਮੈਂਟ ਆ ਗਈ।
ਅਸਲ 'ਚ ਆਪਾਂ ਪੈਸੇ ਦੇ ਪਿੱਛੇ ਨਹੀਂ ਭੱਜਦੇ।
ਇਹ ਵੀ ਮੇਰਾ ਫਸਟ ਆਰਡਰ ਹੈ, ਫਸਟ ਕਸਟਮਰ ਹੈ ਮੇਰਾ ਹੈਂਡ ਵਰਕ ਦਾ। ਇਹ ਫਸਟ ਆਰਡਰ ਜਾ ਰਿਹਾ ਤੇ ਮੈਨੂੰ ਇੰਨਾ ਪਤਾ ਹੈ ਕਿ ਨੈਕਸਟ ਟਾਈਮ ਹੀ ਉਹ ਜ਼ਰੂਰ ਆਉਣਗੇ।
ਹੂੰ ਹੂੰ ਆਉਣਗੇ ਬਿਲਕੁਲ।
ਰੈਡੀ ਕੀਤਾ, ਬਹੁਤ ਪਿਆਰਾ ਇਹ ਵੀ ਬਣਿਆ। ਜਿੱਧਰ ਪ੍ਰੋਪਰ ਬਣ ਗਿਆ ਫਿਰ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ।
ਪਰ ਫਿਰ ਵੀ ਮਾਸ਼ਾਅੱਲਾ ਬਹੁਤ ਚੜਾਈ ਹੈ ਆਪਣੀ, ਬਹੁਤ ਜ਼ਿਆਦਾ।
ਹੂੰ। ਚੜਾਈ ਹੈ, ਸੁਲੇਮਾਨ ਕਹਿੰਦਾ ਆਪਣੀ ਬਹੁਤ ਚੜਾਈ ਹੈ।
ਮੈਨੂੰ ਪੰਜਾਬੀ ਨਹੀਂ ਆਉਂਦੀ।
ਠੀਕ ਹੈ।
ਉਧਰ ਪੰਜਾਬੀ ਆ ਜਾਣਾ ਸਾਰਾ ਕੁਝ ਸਮਝ।
ਹਾਂ, ਚਲੋ ਹੁਣ ਸੁਲੇਮਾਨ ਨੇ ਕੁਝ ਖਾਣਾ ਪੀਣਾ ਤਾਂ ਹੈ ਨਹੀਂ।
ਹੋਰ ਮੈਨੂੰ ਤਾਂ ਇਹ ਚੀਜ਼ ਦਾ, ਮੈਂ ਤਾਂ ਆਲੂ ਵਾਲੇ ਪਰੌਂਠੇ ਮੈਂ ਵਿਚਾਰ ਨੂੰ ਖਵਾਵਾਂਗੇ, ਇੰਨੀ ਦੂਰੋਂ ਆ ਰਿਹਾ।
ਹੋਰ ਅਸੀਂ ਸਵੇਰੇ ਆਲੂ ਵਾਲੇ ਪਰੌਂਠੇ ਬਣਾਏ ਸੀ ਤੇ ਚਲ ਮੈਂ ਵੀ ਆਏਗਾ
ਹੋਰ
ਕੋਈ ਨਾ,
ਸਾਨੂੰ।
ਮੈਂ ਸਾਰਾ ਕੁਝ ਆਟਾ ਗੁੰਨ ਕੇ ਰੱਖਿਆ।
ਮੈਂ ਛੱਡ ਦੇਣੀ ਆ। ਨਹੀਂ ਨਹੀਂ, ਤੁਸੀਂ ਬਣਾ ਦਿਓ, ਮੈਂ ਤਾਂ ਸਫ਼ਰ में ਖਾ ਲੈਣੇ ਲੈ ਕੇ।
ਦੱਸ ਸਭ
ਹਾਂ, ਰੋਜ਼ੇ ਤੇ
ਉਹ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ।
ਨਾ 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 ਨਾ, ਉਹ ਨਹੀਂ।
ਉਹ ਤਾਂ ਤੂੰ ਆਲੂ ਪਾ ਕੇ ਲੈ ਜਾ ਕੌਲੀ 'ਚ, ਠੰਡੇ ਖਾ ਲਈ ਉੱਥੇ ਜਾ ਕੇ।
ਤੇ ਫਿਰ ਕੀ ਹੋ ਗਿਆ, ਛੇ ਵਜੇ ਤੇ ਰੋਜ਼ਾ ਹੀ ਖੋਲਣਾ ਹੈ।
ਛੇ ਵਜੇ ਖੋਲਣਾ ਰੋਜ਼ਾ?
ਅੱਛਾ, ਛੇ ਵਜੇ ਰੋਜ਼ੇ ਖੋਲਦੇ ਟ੍ਰੇਨ 'ਚ ਹੀ?
ਸਾਢੇ ਛੇ ਵਜੇ। ਹਾਂ,
ਟ੍ਰੇਨ ਕਿੰਨੇ ਵਜੇ ਹੈ?
ਟ੍ਰੇਨ ਸੱਤ ਵਜੇ ਆਏਗੀ, ਮਤਲਬ ਸਟੇਸ਼ਨ ਤੇ ਜਾਣਾ
ਅੱਛਾ, ਮਲੇਰਕੋਟਲੇ ਤੋਂ।
ਫੇਰ ਸੁਲੇਮਾਨ ਜਾ ਕੇ ਕੋਈ ਸੂਟ ਲਾ ਲੈ।
ਲੁਧਿਆਣਾ।
ਹੋਰ ਕਹਿੰਦੀ ਕਹਿੰਦੀ ਜਾ ਕੇ ਸੂਟ ਬਣਾ ਸੁਲੇਮਨ ਜਾ ਕੇ।
ਹੁਣ ਸੁਲੇਮਾਨ ਨੂੰ ਆਪਾਂ ਆਪਣੇ ਕੋਲ ਹੀ ਲੈ ਕੇ ਆਵਾਂਗੇ, ਠੀਕ ਹੈ? ਤੇ ਸਾਰੇ ਜਣ ਦੱਸੋ ਵੀ ਸੁਲੇਮਾਨ ਇੱਥੇ ਸ਼ਿਫਟ ਹੋ ਜਾ ਸਾਡੇ ਕੋਲ ਯਾਰ।
ਸੁਲੇਮਨ ਤੂੰ ਇੱਥੇ ਸ਼ਿਫਟ ਹੋ ਜਾ। ਮੇਰੀ ਗੱਲ ਸੁਣ, ਤੈਨੂੰ ਰੂਮ ਬਣਾ ਦੇਣੇ ਪਿੱਛੇ, ਆ ਦੇ ਪਿੱਛੇ ਸਾਡਾ ਇੱਧਰ ਆ।
ਮੈਂ ਕੋਸ਼ਿਸ਼ ਕਰੂੰਗਾ, ਮਗਰ ਦੀਦੀ ਸਿਆਪਾ ਬਹੁਤ ਹੈ।
ਇਹ ਤਾਂ ਕਹਿੰਦਾ ਸਿਆਪੇ ਬਹੁਤ ਨੇ, ਮੇਰੀ ਜਾਨ ਵੀ ਸਾਡੇ ਵਾਲੀ ਪੰਜਾਬੀ ਬੋਲਣ ਲੱਗ ਗਿਆ।
ਸਿਆਪਾ ਬਹੁਤ ਹੈ ਕਹਿੰਦਾ।
Hello guys, welcome back to a new vlog. ਕਿੱਦਾਂ ਦਾ ਲੱਗਿਆ ਮੇਰੀ ਅੱਜ ਦੀ ਸਟਾਰਟਿੰਗ? ਤੇ ਮੈਂ ਹੱਥ 'ਚ ਹੱਥ 'ਚ ਫੜੇ ਹੋਏ ਨੇ ਮੈਂ ਪਕੌੜੇ। ਤੇ ਅੱਜ ਸਾਡੇ ਘਰਦਿਆਂ ਨੂੰ ਪਤਾ ਨਹੀਂ ਕੀ ਹੋਇਆ ਸਵੇਰੇ ਸਵੇਰੇ, ਤੇ ਮੇਰੇ ਉੱਠਣ ਤੋਂ ਪਹਿਲਾਂ ਉਹਨਾਂ ਨੇ ਪਕੌੜਿਆਂ ਦੀ ਪਲੈਨਿੰਗ ਕਰ ਰੱਖੀ ਸੀ ਤੇ ਕਹਿੰਦੇ ਅੱਜ ਆਪਾਂ ਪਕੌੜੇ ਬਣਾਵਾਂਗੇ। ਤੇ ਮੈਂ ਚਲੋ ਹਨਾ ਬਣੇ ਮਿਲਦੇ ਤੇ ਮਣਾ ਚੁੱਪ ਕਰਕੇ ਖਾ ਲਿਆ ਹਨਾ। ਇਹ ਦਿਨ ਵੀ ਕਦੀ ਕਦੀ ਹਨਾ ਆਉਂਦਾ ਜ਼ਿੰਦਗੀ ਦੇ ਵਿੱਚ। ਤੇ ਹੁਣ ਦੋਨੇ ਜਾਣੀਆਂ ਪਕੌੜੇ ਬਣਾਉਂਦੀਆਂ, ਆਪਾਂ ਸਾਰਿਆਂ ਨੇ ਖਾ ਲਏ ਤੇ ਮੈਂ ਪਕੌੜਿਆਂ ਨਾਲ ਰੋਟੀ ਖਾਧੀ। ਤਕਰੀਬਨ ਅੱਜ ਸਾਡੇ ਸਾਰੇ ਘਰਦਿਆਂ ਨੇ ਪਕੌੜਿਆਂ ਨਾਲ ਰੋਟੀ ਖਾਧੀ ਤੇ ਪਕੌੜਿਆਂ ਨਾਲ ਰੋਟੀ ਖਾ ਕੇ ਦੇਖੋ ਬੜੀ ਸਵਾਦ ਲੱਗਦੀ। ਤੇ ਮੈਂ ਘੱਟੋ ਘੱਟ ਤਿੰਨ ਰੋਟੀਆਂ ਖਾ ਲਈਆਂ ਤੇ ਪਕੌੜੇ ਵਾਹਵਾ ਖਾ ਲਏ ਹਨਾ। ਹੁਣ ਮੇਰਾ ਸਾਹ ਨਹੀਂ ਨਿਕਲ ਜਾਵੇ। ਉਹ ਮੇਰੀ ਵੇਟ ਕਰਨ ਦੀਆਂ ਦੋਨੇ, ਉਹ ਮੇਰੀ ਵੇਟ ਕਰਨੀਆਂ ਦੋਨੇ ਜਾਣੀਆਂ ਕਿ ਅਮਨ ਆਏਗੀ ਰੋਟੀ ਖਾਣ ਤੋਂ ਬਾਅਦ ਪਕੌੜੇ ਬਣਾਏਗੀ। ਤੇ ਜਿਹੜੇ ਮੇਰੇ ਹਾਲਾਤ ਲੱਗ ਰਹੇ, ਮੈਨੂੰ ਇਹ ਲੱਗ ਰਿਹਾ ਕਿ ਮੈਂ ਇੱਥੇ ਡਿੱਗ ਜਾਣਾ, ਪਕੌੜੇ ਪਕੌੜੇ ਖਾ ਲਏ ਹਨਾ। ਤੇ ਪਾਣੀ ਲੈ ਕੇ ਦੇਈ ਪੁੱਤਰੀ। ਤੇ ਉਹ ਮੈਂ ਉਧਰ ਜਾਣ ਦੀ ਗੁੰਜਾਇਸ਼ ਮੇਰੇ 'ਚ ਰਹੀ ਨਹੀਂ ਹੈਗੀ। ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਮੈਂ ਆਪਾਂ ਸਲੋਅ ਕਰ ਦਿੱਤਾ ਕੰਮ ਥੋੜ੍ਹਾ ਜਿਹਾ, ਆਪਾਂ ਹੌਲੀ ਹੌਲੀ ਖਾ ਰਹੇ ਹਾਂ, ਇਹਨਾਂ ਨੂੰ ਉਹ ਬਣ ਹੀ ਜਾਣ, ਕਿਉਂਕਿ ਭੱਠੀ ਲਾਈ ਹੋਈ ਉਹਨਾਂ ਨੇ ਤੇ ਭੱਠੀ ਥੋੜ੍ਹੇ ਛੇਤੀ ਬਣ ਜਾਂਦੇ ਆ। ਤੇ ਅਗਰ ਚੈਨਲ 'ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਨਾਲ ਹੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ? ਤੇ ਕਮੈਂਟ ਕਰ ਦਿਓ। ਯਾਰ ਮੇਰੀ ਰੋਟੀ ਕੌਣ ਫੜੂਗਾ? ਇੱਥੇ ਰੱਖ ਦੇ। Thank you. ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਤੁਹਾਡੇ ਕਮੈਂਟ ਨਾਲ ਸਾਨੂੰ ਬਹੁਤ ਵਧੀਆ ਲੱਗਦਾ, ਬਹੁਤ ਖੁਸ਼ੀ ਮਿਲਦੀ, ਸਾਡਾ ਵੀਡੀਓ ਬਣਾਉਣ ਨੂੰ ਹੋਰ ਵੀ ਦਿਲ ਕਰਦਾ ਹਨਾ। ਇੱਧਰ ਦੋ ਜਾਣੇ ਲੱਗੇ ਪਏ ਆ ਪਕੌੜੇ ਖਾਣ, ਘੁਸਰ ਫੁਸਰ ਚੱਲਣ ਦੀ ਨਾਲ। ਆਹ ਦੇਖੋ, ਆਹ ਦੇਖੋ ਗਾਇਸ, ਗਾਇਸ ਵੀਰੇ ਆਹ ਸੀ, ਹੁਣ ਸਾਫ਼ ਆਈ। ਮੇਰਾ ਹੁਣ ਵੀ ਮੇਰਾ ਮੂੰਹ ਸਾਫ਼ ਹੋਣ ਆਇਆ ਹੋਣਾ, ਪਹਿਲਾਂ ਤਾਂ ਸਾਫ਼ ਨਹੀਂ ਹੈਗਾ। ਤੇ ਪ੍ਰਧਾਨ ਸਾਹਿਬ ਸਾਡੇ ਸਵੇਰ ਦੇ ਹੀ ਆਪਣੇ ਕੰਮ ਤੇ ਚਲੇ ਗਏ ਨੇ, ਬਸ ਆਹ ਦੋ ਦਿਨ ਉਹ ਬਿਜ਼ੀ ਨੇ, ਉਸ ਤੋਂ ਬਾਅਦ ਉਹ ਫ੍ਰੀ ਨੇ। ਤੇ ਬਾਕੀ ਹਾਂ ਈਦ ਆ ਰਹੀ ਹੈ ਜੀ, ਸਾਰਿਆਂ ਨੂੰ ਈਦ ਮੁਬਾਰਕ। ਜਿਹੜੇ ਸਾਡੇ ਭੈਣ ਭਰਾ ਹੈ ਨਾ ਮੁਸਲਿਮ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਤੇ ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਈਦ ਮੁਬਾਰਕ। ਤੇ ਕਾਫੀ ਤਾਂ ਤੁਸੀਂ ਦੇਖਿਆ ਕਿ ਪਿੱਛੇ ਸਾਡੇ ਜਿਹੜਾ ਆਪਣਾ ਹੈਂਡਵਰਕ ਦਾ ਕੰਮ ਕਰਦਾ ਜਿਹੜਾ ਲੜਕਾ, ਉਹ ਆਇਆ ਸੀ, ਉਹ ਸਾਨੂੰ ਮਿਠਾਈ ਮਠੂਈ ਲੈ ਕੇ ਆਇਆ ਹਨਾ। ਤੇ ਉਹ ਸੀ ਉਹ ਸੀ ਤੇ ਹਜੇ ਦੂਸਰਿਆਂ ਦੇ ਫੋਨ ਆਈ ਜਾਂਦੇ ਨੇ, ਉਹ ਕਹਿੰਦੇ ਚਾਹੇ ਅਸੀਂ ਈਦ ਵਾਲੇ ਦਿਨ ਆ ਜਾਈਏ ਜਾਂ ਈਦ ਤੋਂ ਬਾਅਦ ਆ ਜਾਈਏ। ਕਿ ਵੀ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਆਪਣਾ ਪ੍ਰੋਗਰਾਮ ਜਿਹੜਾ ਉਹ ਕਰ ਲਓ ਹਨਾ, ਉਸ ਤੋਂ ਬਾਅਦ ਤੁਸੀਂ ਫ੍ਰੀ ਹੋ ਕੇ ਆ ਜਾਓ, ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਦੇਖਦੇ ਹਾਂ ਜਿਵੇਂ ਜਿਵੇਂ ਆਈ ਗਏ ਮਠਿਆਈ ਆਈ ਜਾਊਗੀ, ਖਾਈ ਜਾਵਾਂਗੇ ਨਾ। ਤੇ ਕੱਲ੍ਹ ਤਿੰਨ ਚਾਰ ਡੱਬ ਤਿੰਨ ਡੱਬੇ ਆਏ ਸੀ ਕੱਲ੍ਹ ਦੇ, ਉਹਨਾਂ ਵਿੱਚੋਂ ਮੈਨੂੰ ਲੱਗਦਾ ਇੱਕ ਡੱਬਾ ਖਤਮ ਹੋ ਗਿਆ, ਕਿ ਪਤਾ ਨਹੀਂ ਦੋਨੋਂ ਖਤਮ ਹੋ ਗਏ, ਕਿ ਪਤਾ ਨਹੀਂ ਤਿੰਨੋਂ ਖਤਮ ਹੋ ਗਏ, ਮੈਨੂੰ ਤੇ ਇਹ ਵੀ ਨਹੀਂ ਪਤਾ ਹੈਗਾ। ਕਿਉਂਕਿ ਤੁਸੀਂ ਦੇਖਿਆ ਕਿ ਫਤਿਹ ਨੇ ਆਪਣਾ ਚੁੱਕ ਕੇ ਲੁਕਾ ਲਿਆ, ਕਹਿੰਦਾ ਇਹ ਮੇਰਾ ਡੱਬਾ ਹੈ, ਕਹਿੰਦਾ ਉਹਨਾਂ ਨੇ ਕਿਹਾ ਕਿ ਇਹ ਫਤਿਹ ਹੋਰਾਂ ਦਾ ਹੈ। ਤੇ ਬਾਕੀ ਚਲੋ ਜੀ, ਜਿਵੇਂ ਜਿਵੇਂ ਹੁਣ ਆਪਾਂ ਜੋ ਜੋ ਕੁਝ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰੀ ਜਾਵਾਂਗੇ ਵੀਡੀਓ ਦੇ ਵਿੱਚ, ਤੇ ਬਣੇ ਰਹੋ ਤੁਸੀਂ ਵਲੌਗ 'ਚ। ਲਵ you ਸਾਰਿਆਂ ਨੂੰ।
ਕਿਸੇ ਨੇ ਬੇਨਤੀ ਕਰਾਈ ਕਿ ਕਾਲਜ ਵਾਲੇ ਨੇ ਆ ਕੇ, ਉਹ ਕਹਿੰਦੇ ਵੀ ਚਲੋ ਭਾਈ ਉਹ ਨਹੀਂ ਸੀ ਪੜ੍ਹੇ ਲਿਖੇ ਤੇ ਉਹਨਾਂ ਨੂੰ ਨਹੀਂ ਪਤਾ ਲੱਗਿਆ
ਹੂੰ
ਸ਼ਿੰਗ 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 ਸ਼ਿੰਗ।
ਵੀ ਤੁਸੀਂ ਜਾਂ ਤਾਂ ਆਪ ਬੋਲ ਦਿੰਦੇ। ਉਹਨੇ ਬੇਨਤੀ ਕੀਤੀ ਵੀ ਐਡਮਿਸ਼ਨਾਂ ਇੱਥੇ ਸ਼ੁਰੂ ਨੇ ਮੈਡੀਕਲ, ਨਾਨ ਮੈਡੀਕਲ, ਕਾਮਰਸ, ਕਮਰਸ ਨੂੰ
ਖੜ ਜਾ। ਆਹੋ, ਨਾਨ ਮੈਡੀਕਲ।
ਪੱਗ ਮਰ ਗਏ ਨੇ।
ਤੇ ਆਰਟਸ ਨੂੰ ਬੋਲਿਆ ਆਰਟਸ।
ਆਮਸ ਆਰਟਸ।
ਉਹ ਕਹਿੰਦੇ ਦੇਖ ਲਓ, ਕਹਿੰਦੇ ਨਾ ਹੀ ਬਦਲਤੇ।
ਤੇ ਆਹ ਦੇਖੋ, ਅੱਜ ਹੈਗਾ ਸੀ mother mother day, mother day. Preneet Fateh ਵੀ ਆਪ ਫਤਿਹ ਨੇ ਵੀ ਬੋਲਤਾ
ਵਾਹ,
ਕੱਲ ਨੂੰ ਪਾਪਾ ਡੇ, ਪਾਪਾ ਡੇ,
ਸਾਰਾ ਕੁਝ ਹੈ ਗਲਤ।
ਕੱਲ ਨੂੰ ਪਾਪਾ ਡੇ।
ਅੱਜ ਮਾਦਰ ਡੇ ਆ, ਕੱਲ ਪਾਪਾ ਡੇ ਆ ਕਹਿੰਦਾ।
ਪਾਪਾ ਪਾਪਾ ਡੇ।
ਤੇ ਕੇਕ ਲਿਆਂਦਾ ਪਿਆ ਸਾਡੇ ਬੱਚਿਆਂ ਸਾਡੇ ਵਾਸਤੇ, ਤੇ ਮਾਦਰਾਂ ਦੀ ਹਿੰਮਤ ਨਹੀਂ ਹੁੰਦੀ ਕੇਕ ਕੱਟੀਏ।
ਕੇਕ ਕੇਕ ਖਾਣਾ ਨਾ ਇੰਤਜ਼ਾਰ ਕਰ ਲਾ।
ਕਾਟਰ
ਆਪ ਹੀ ਕੱਟ ਲਓ, ਪਾਪਾ ਡੇ ਤੇ ਹੈ ਨਹੀਂ, ਕੱਲਾ ਮਾਦਰ ਡੇ ਹੀ।
ਆ ਜਾ ਫਤਿਹ, ਆਪਾਂ ਕੱਟੀਏ, ਆ ਜਾ, ਡਰਾਮੇ ਕਰਦੀਆਂ।
ਮਾਦਰਾ ਮਾਦਰਾ ਕੱਟ ਕੇ ਖਾ ਲਓ।
ਕਰੋ।
ਪਰ
One two three go.
ਨਾ
Happy
Happy mother
ਮਾਰ ਦੇ
ਮਾ ਫਤਿਹ, ਕੱਟ ਤੇ ਲੈਣ ਦੇ।
day,
ਆਲੰਦ
ਆਓ ਤੇ ਪਾਪਾ ਏ।
happy mother. ਇੱਕ ਮਾਦਰ ਸਾਡੀ ਅੰਦਰ ਟੀਵੀ ਵੇਖਣ ਦੀ ਤੇ ਇੱਕ ਮਾਦਰ ਸਾਡੀ ਇੱਥੇ ਬੈਠੀ।
Happy Mother Day
Thursday.
ਚਲੋ।
to all the mothers.
To all the mothers, to all the papa.
ਐ ਚਲੋ ਮੈਨੂੰ ਖਵਾਓ।
ਪਾਪਾ ਵੀ ਤੇ ਪੈ ਕੇ ਡਾਊਨ ਹੋਏ ਪਏ ਪਾਪੇ ਹੁਣੀ ਤਾਂ।
ਮੈਂ
ਏ ਜੁੱਠਣ ਪਈ ਜਾਨੀ, ਸਪੂਨ ਲਿਆ ਦੇ, ਲਿਆਉਂਦਾ ਹੀ ਪਤਾ ਸੀ।
ਸਾਰੇ ਤੈਨੂੰ ਖਾਈਏ।
ਆਹੋ, ਮੈਂ ਇੰਨੀ ਮਿਹਨਤ ਨਾਲ ਅੱਖਾਂ 'ਚ ਮੇਰੇ ਮੱਛਲੀ ਪੈ ਰਹੀ ਸੀ।
ਕੇਕ ਖਾਣ ਤੋਂ ਬਾਅਦ ਅੱਜ ਮਾਦਰਾਂ ਨੇ ਭਾਂਡੇ ਨਹੀਂ ਸਾਫ਼ ਕਰਨੇ ਕਿ ਭਾਂਡੇ ਵੀ ਤੁਸੀਂ ਸਾਫ਼ ਕਰਨੇ ਕੇਕ ਵਾਲੇ।
ਹਾਂ, ਅੱਜ ਬੱਚੇ ਭਾਂਡੇ ਸਾਫ਼ ਕਰਨਗੇ।
ਆ ਕੇ ਵਿੱਚ ਨਾ ਲਾਈ।
ਫਤਿਹ, ਵਿੱਚ ਨਾ ਪਾ।
ਇੱਕ ਡੱਬਾ ਹੋਰ ਆ ਗਿਆ ਜੰਮੂ ਸਵੀਟਸ ਤੋਂ, ਇਹ ਵੀ ਮਲੇਰਕੋਟਲੇ ਤੋਂ ਪਹੁੰਚਿਆ।
ਆਹ ਦੋ ਮਿੰਟ ਆ ਜਾਓ।
ਤੇ ਹਜੇ ਅੱਧੇ ਸਵੇਰੇ ਆਉਣੇ ਨੇ, ਤੇ ਸਵੇਰੇ ਬੁਰਸ਼ ਵਰਸ਼ ਕਰ ਲਿਓ ਟਾਈਮ ਨਾਲ ਹੀ ਜਵਾਕੋ। ਲਓ ਜੀ, ਪਾਪਾ ਨਹੀਂ ਆਇਆ ਹੈਗਾ।
ਨਹੀਂ, ਆਪ ਖਾ ਵੀ ਖਾ ਲੈ ਸਾਰੇ
ਡੈਡੀ ਦਾ ਲਾ ਕੇ ਬੈਠਾ ਕੱਪੜੇ।
ਆ ਪਾਪੇ ਕੱਪੜੇ ਕੱਢ ਕੇ ਬੈਠੇ ਸਾਰੇ ਵਿਹਲੇ ਹੋ ਕੇ।
ਠੀਕ ਹੈ। ਆ ਵੀ ਰੱਖ ਲੈ, ਲੈ ਤੂੰ ਹੀ ਰੱਖ
ਹੁਣ ਇਹਨਾਂ ਨੂੰ ਪਾਓ ਕੋਈ ਕਿ ਚਮਚੇ ਨਾਲ ਹੀ ਖਾਣਾ ਇੱਥੇ ਹੀ।
ਹੱਥ ਤੇ ਰੱਖ ਕੇ ਚਮਚੇ ਰੱਖ।
ਹਾਂ ਪਲੀਜ਼।
ਨਹੀਂ, ਮੈਂ ਨਹੀਂ ਖਾਣਾ ਬਸ।
ਜਾ ਯਾਰ, ਪਲੇਟ ਲਿਆ ਦਮਨ ਕੋਈ ਉਥੋਂ।
ਉਹਨੂੰ ਪਾ ਦੋ ਤੇ ਬਾਕੀ ਖਾ ਲਓ।
ਤੇ ਲੋ ਜੀ, ਜਿਵੇਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹਨਾ ਵੀ ਹੈਗਾ ਸੀ ਮਦਰ ਡੇ, ਤੇ ਮਦਰ ਡੇ ਮਾੜਾ ਮੋਟਾ ਜਿਹਾ ਸੈਲੀਬ੍ਰੇਟ ਕਰ ਲਿਆ। ਵੀਡੀਓ ਬਣਾਉਣ ਦੀ ਕਿਸੇ ਦੀ ਹਿੰਮਤ ਨਹੀਂ ਹੋਈ, ਕਿਉਂਕਿ ਜਦੋਂ ਸਾਰੇ ਇਕੱਠੇ ਹੁੰਦੇ ਨਾ ਤਾਂ ਕੰਮ ਬਹੁਤ ਜ਼ਿਆਦਾ ਹੁੰਦਾ ਘਰੇ, ਇੰਨਾ ਕੁ ਕੰਮ ਵੱਧ ਜਾਂਦਾ ਖਾਣ ਪੀਣ ਦਾ, ਘਰ ਦੇ ਵਿੱਚ ਸਫਾਈ ਦਾ, ਤੇ ਨਾਲ ਤੁਹਾਨੂੰ ਪਤਾ ਜੀ ਆਪਣਾ ਆਪਾਂ ਵਰਕਿੰਗ ਲੇਡੀ ਆ ਹਨਾ, ਤੇ ਆਪਣਾ ਬੁਟੀਕ ਦਾ ਕੰਮ ਵੀ ਹੋ ਜਾਂਦਾ, ਇਸ ਕਰਕੇ ਬਹੁਤ ਜ਼ਿਆਦਾ ਸਟ੍ਰੈਸ ਹੋ ਜਾਂਦਾ, ਥੱਕ ਜਾਂਦੇ ਆ ਹਨਾ। ਤੇ ਵਲੌਗ ਬਣਿਆ ਨਹੀਂ ਹੈਗਾ, ਨਾ ਕਿਸੇ ਨੇ ਬਣਾਉਣ ਦੀ ਹਿੰਮਤ ਕੀਤੀ। ਤੇ ਬਾਕੀ ਸਾਰਿਆਂ ਨੂੰ ਈਦ ਮੁਬਾਰਕ। ਤੇ ਅੱਜ ਹੈਗੀ ਜੀ ਈਦ, ਕਿਉਂਕਿ ਵਲੌਗ ਕੱਲ੍ਹ ਦਾ ਹੀ ਜਿਹੜਾ ਸ਼ੂਟ ਕਰਨਾ ਸ਼ੁਰੂ ਕੀਤਾ ਹੋਇਆ ਸੀ ਤੇ ਅੱਗੇ ਕੰਟੀਨਿਊ ਹੋਇਆ ਨਹੀਂ, ਤੇ ਫਿਰ ਮੈਂ ਅੱਜ ਸ਼ੁਰੂ ਕੀਤਾ ਹਨਾ। ਤੇ ਈਦ ਮੁਬਾਰਕ ਸਾਰਿਆਂ ਨੂੰ। ਤੇ ਕਾਫੀ ਆਪਣੇ ਭੈਣ ਭਰਾਵਾਂ ਨੇ ਜਿਹਨਾਂ ਨੇ ਮਠਿਆਈ ਭੇਜਣੀ ਸੀ ਭੇਜਤੀ, ਕੁਛ ਨੇ ਕਿਸੇ ਦੇ ਹੱਥ ਭੇਜੀ, ਕੋਈ ਆਪ ਫੜਾ ਕੇ ਗਿਆ ਹਨਾ।
ਪਾਪਾ ਵੀ।
ਤਾਂ ਜੇ ਕੁਛ ਜਣੇ ਰਹਿ ਗਏ, ਉਹ ਕਹਿੰਦੇ ਮੈਡਮ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਹੋਇਆ, ਤੇ ਦੇਖਦੇ ਜੇ ਟਾਈਮ ਲੱਗਿਆ ਤਾਂ ਅੱਜ ਆਪਾਂ ਨੇ ਜਾ ਕੇ ਆਵਾਂਗੇ, ਠੀਕ ਹੈ। ਉਹ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ ਆਪਾਂ ਗਏ ਜਾਂ ਨਹੀਂ ਗਏ। ਤੇ ਉਧਰ ਇੱਕ ਖੁਸ਼ਖਬਰੀ ਦੀ ਖੁਸ਼ਖਬਰੀ ਸਾਡੇ ਵਾਸਤੇ ਅੱਜ, ਤੇ ਸਾਡੀ ਅੱਜ ਗੱਡੀ ਘਰ ਆ ਗਈ ਫਾਈਨਲੀ। ਤੇ ਬਹੁਤ ਦਿਨਾਂ ਤੋਂ ਵੇਟ ਸੀ ਇਸ ਦਿਨ ਦੀ ਵੀ ਕਦੋਂ ਗੱਡੀ ਘਰ ਆਊਗੀ, ਤੇ ਸਭ ਗੱਡੀ ਘਰ ਲੈ ਆਏ।
ਮੰਮਾ, ਪਾਪਾ ਦਾ ਫੋਨ ਆਇਆ।
ਕੌਣ ਸੀ?
ਪਤਾ ਨਹੀਂ, ਕੋਈ ਆ ਲਾਇਓ ਫੋਨ।
ਇੱਕ ਮਿੰਟ ਲਾਓ ਤਾਂ ਕੋਈ ਹੋਰ ਹੀ ਆਇਆ, ਮੈਨੂੰ ਲੱਗਿਆ ਕਿਤੇ ਪ੍ਰਧਾਨ ਸਾਹਿਬ ਆ ਗਏ।
ਵਲੌਗ ਬਣਾਉਣਾ।
ਅਜੇ ਜਿਹੜੇ ਸੁੱਕੇ ਸੁੱਕੇ ਕੱਪੜੇ ਲਾ ਕੇ ਰੱਖ ਉੱਥੇ।
ਲਓ ਜੀ, ਅੱਜ ਅਸੀਂ ਟੈਸਟ ਲੈ ਲਿਆ ਅਮਨ ਦੇ ਵਾਲਾਂ ਤੇ ਘਰੇ ਸਿਰ ਧੋਣ ਦਾ, ਤੇ ਹੁਣ ਅਸੀਂ ਘਰੇ ਹੀ ਧੋ ਲੈਣਾ ਕਰਨਾ, ਹੁਣ ਨਹੀਂ ਅਸੀਂ ਜਾਣਾ ਕਰਨਾ, ਕਿਉਂਕਿ ਟਾਈਮ ਨਹੀਂ ਲੱਗਦਾ ਹੈਗਾ ਪਾਰਲਰ ਜਾਣ ਦਾ, ਸਪੈਸ਼ਲ ਟਾਈਮ ਕੱਢ ਕੇ ਜਾਣਾ ਪੈਂਦਾ ਉੱਥੇ।
ਹੂੰ ਉਹ ਅੱਜ ਪਾਰਲਰ ਤੋਂ ਜਾਂਦੇ ਅੱਧੇ ਕੰਮ ਰਹਿ ਜਾਂਦੇ ਨੇ।
ਪਹਿਲਾਂ ਸਾਨੂੰ ਐ ਸੀ ਵੀ ਟਾਈਮ ਬਹੁਤ ਲੱਗ ਜਾਂਦਾ ਹਨਾ ਘਰੇ, ਉਹ ਪਤਾ ਨਹੀਂ ਕੀ ਸਪਾ ਸਪੂਜ ਵੀ ਲਾਉਂਦੇ ਹੁੰਦੇ ਨੇ।
ਨਹੀਂ ਨਹੀਂ, ਉਹ ਨਹੀਂ, ਉਹਨਾਂ ਨੇ ਬਸ ਇੱਕ ਸ਼ੈਂਪੂ ਦਿੱਤਾ, ਕੰਡੀਸ਼ਨਰ ਦਿੱਤਾ।
ਇਹਨਾਂ ਨੇ ਤਾਂ ਸਾਨੂੰ ਰეკਮੈਂਡ ਨਹੀਂ ਕੀਤੀ ਕੋਈ ਵੀ ਵੀ ਕੋਈ ਸਪਾ ਸਪੂਜ ਵੀ ਕਰਨੀ ਕਿ ਨਹੀਂ ਕਰਨੀ।
ਹਾਂ ਹਾਂ ਉਹ ਤੇ ਸਾਡਾ ਸਲੂਨ ਵਾਲਾ ਬੜਾ ਬਾਈ ਚੰਗਾ ਵਿਚਾਰਾ, ਜਿਹੜਾ ਸਾਨੂੰ ਸਿੱਧੀ ਸਲਾਹ ਦੇ ਆਉਂਦਾ ਉਹ।
ਬਹੁਤ ਚੰਗਾ, ਹਾਂ।
ਉਹ ਕਹਿੰਦਾ ਕਹਿੰਦਾ ਤੁਸੀਂ ਕਿਉਂ ਗਏ ਉਹਦੇ ਪੈਸੇ ਖਰਾਬ ਕਰਦੇ, ਤੁਹਾਡਾ ਸ਼ੈਂਪੂ ਆ ਤੁਹਾਡਾ ਵਧੀਆ ਟਾਈਮ ਲੰਘ ਜਾਣਾ ਹੈ।
ਹਾਂ, ਕੋਈ ਸਾਡੇ ਕਿੰਨੇ ਦੇ ਨਾਲ ਦੋ ਹਜ਼ਾਰ ਇੱਕੀ ਸੌ ਤੇ ਸਾਡੇ ਪ੍ਰੋਡਕਟ ਹੋਣੇ ਮੈਨੂੰ ਲੱਗਦਾ ਮਸਾਂ। ਹਾਂ, ਘੱਟ ਨੇ।
ਨਹੀਂ, ਇੰਨੇ ਮਹਿੰਗੇ ਤਾਂ ਨਹੀਂ ਹੈਗੇ, ਮੈਂ ਅਠਾਰਾਂ ਸੌ ਰੁਪਏ ਦੇ ਆਏ ਨੇ ਸ਼ਾਇਦ।
ਅਠਾਰਾਂ ਸਤਾਰਾਂ ਅਠਾਰਾਂ ਸੌ ਦੇ ਮੈਨੂੰ ਤਿੰਨੇ ਚੀਜ਼ਾਂ ਵਿੱਚ ਹੀ, ਸੀਰਮ ਤੇ ਵਿੱਚ ਹੀ ਸ਼ੈਂਪੂ, ਵਿੱਚ ਹੀ ਕੰਡੀਸ਼ਨਰ।
ਹੋਰ ਮੰਮੀ ਨੂੰ ਬੁਲਾ ਲਿਆ ਉਰੇ ਘਰ ਇੱਥੇ ਨਾਲੇ, ਹੋਰ ਉਰੇ ਨਾਲੇ ਕੱਪੜੇ ਫੋਲਡ ਕਰ ਲਈਏ।
ਮੈਂ ਕਿਹਾ ਮੰਮੀ ਬਾਹਰੇ ਆ ਜਾਓ। ਮੰਮੀ ਬਾਹਰੇ ਆ ਜਾਓ। ਫਤਿਹ, ਕੱਪੜੇ ਨਾ ਗੰਦੇ ਕਰਿਓ।
ਦੂਜੀ ਮੰਮੀ ਸਾਡੀ ਗਈ ਹੋਈ ਦਵਾਈ ਲੈਣ।
ਫਤਿਹ
ਤੇ ਕੋਈ ਨਹੀਂ। ਫਤਿਹ ਨਾ ਸਾਈਕਲ ਕੱਢ ਬਾਹਰ, ਇਹ ਜਮੀ ਬੇਕਾਰ ਹੈ ਇਹ।
ਪੁੱਤਰ, ਉੱਥੇ ਚੇਂਜ ਕਰ ਕਰਕੇ ਦੇਖਣਾ ਹੁੰਦਾ ਹੀ ਨਹੀਂ ਪਿਆ।
ਆਹ ਲਿਫਾਫਿਆਂ ਨੂੰ ਅੱਗ ਲਾਉਣੀ, ਬਾਹਰ ਧਰ ਕੇ ਲਾ ਦਈਏ ਯਾਰ, ਇੱਥੇ ਤਾਂ ਮੌਸਮ ਖਰਾਬ ਏ।
ਚਲੋ ਠੀਕ ਹੈ, ਫਿਰ ਮੈਂ ਆਪਣੇ ਹਿਸਾਬ ਨਾਲ ਲੈ ਲੂੰ। ਅੱਜ ਤਾਂ ਹਵਾ ਚੱਲਣ ਦੀ।
ਮੰਮਾ ਜੀ,
ਆਜ ਫਟਾਫਟ ਫੋਲਡ ਕਰ ਲਈਏ ਆਪਾਂ ਕੱਪੜੇ।
ਚੇਂਜ ਕਰ ਕਰਕੇ ਦੇਖਣਾ, ਫਿਰ ਕੱਪੜੇ ਤੇਰੇ ਗੰਦੇ ਹੋਣੇ ਨੇ। ਕਰੋ ਤੁਸੀਂ, ਮੈਂ ਆ ਗਈ ਇੱਕ ਮਿੰਟ ਚੌਲ ਦੀ।
ਹੋਰ ਮੰਮੀ ਨੂੰ ਕਹੀ ਇੱਥੇ ਆ ਕੇ ਕੱਪੜੇ ਫੋਲਡ ਕਰੀ ਜਾਓ ਕੋਈ।
ਮੰਮਾ ਜੀ, ਮੈਂ ਕਹਿ ਰਿਹਾ ਤੁਸੀਂ ਮੰਮਾ, ਮੰਮਾ,
ਹਾਂ,
ਉਹੀ ਆ ਗਿਆ ਉਹਨੂੰ ਗੁੱਸਾ ਆ ਗਿਆ ਉਹਨੂੰ।
ਚੱਲੋ ਚੱਲੋ, ਅੰਦਰ ਹੀ ਰੰਗ ਗਏ।
ਸਹੀ ਗੱਲ ਹੈ, ਉਹ ਵਿਚਾਰਾ ਆਵਾਜ਼ਾਂ ਮਾਰੀ ਜਾਂਦਾ, ਕੋਈ ਸੁਣ ਹੀ ਨਹੀਂ ਰਿਹਾ ਉਹਦੀ।
ਕਿਹਦਾ ਕੀ ਲਿਆ
ਕੈਮਰਾ ਹੀ ਬੜਾ ਹਿੱਲ ਰਿਹਾ ਅੱਜ ਫੋਨ 'ਚ।
ਕਿਉਂ ਨਾ ਚਾਦਰ ਪਾ ਦਈਏ ਆਪਾਂ ਸੁੱਕਣੇ।
ਪਤਾ ਨਹੀਂ। ਉਹਨਾਂ ਦੀ ਮਾਂ ਪੁੱਤਰਾਂ ਦੀ ਲੜਾਈ ਚੱਲ ਰਹੀ ਅੰਦਰ।
ਹੂੰ
ਲੜਾਈ ਚੱਲ ਰਹੀ ਉਹਨਾਂ ਦੇ ਅੰਦਰ।
ਉਹਨਾਂ ਦੀ ਮਾਂ ਪੁੱਤਰਾਂ ਦੀ ਲੜਾਈ ਤਾਂ ਹੁੰਦੀ ਹੀ ਰਹਿੰਦੀ, ਕਿਹੜਾ ਘਰ 'ਚ ਲੜਾਈ ਨਹੀਂ ਹੁੰਦੀ ਪਰਨੀਤ, ਇਹ ਤਾਂ ਕੋਈ ਗੱਲ ਨਹੀਂ ਹੈਗੀ।
ਨਹੀਂ, ਇਸ ਟਾਈਮ।
ਤੇ ਸਾਨੂੰ ਲੱਗਿਆ ਕਿਤੇ ਪ੍ਰਧਾਨ ਸਾਹਿਬ ਗੱਡੀ ਲੈ ਕੇ ਆ ਗਏ, ਕਿਉਂਕਿ ਕੁਲਿੰਦਰ ਦਾ ਫੋਨ ਆਇਆ ਸੀ ਦੁਪਹਿਰੇ ਜੀ ਮੈਨੂੰ, ਕਹਿੰਦੇ ਵੀ ਗੱਡੀ ਮਿਲ ਗਈ ਆਪਣੀ, ਗੱਡੀ ਰੈਡੀ ਹੋ ਗਈ। ਤੇ ਮੈਂ ਆਹੀ ਉਹਨਾਂ ਦੀ ਵੇਟ। ਮੇਰਾ ਵਾਲ ਕਿੱਥੇ ਲੈ ਗਿਆ ਗੁੱਤ ਬਟਨ ਹੈ?
ਉਧਰ ਕਿਤੇ ਗਏ ਸੀ ਤੁਸੀਂ ਉਦੋਂ?
ਹਾਂ ਹਾਏ, ਇਹਦਾ ਫਿਰ ਸਿਲਕੀ ਬਹੁਤ ਹੋ ਗਏ ਵਾਲ, ਗੁੱਤ ਬਟਨ ਵੀ ਨਹੀਂ ਫੜਨ ਦਿਆ ਉੱਤੇ। ਇੱਕ ਚਾਦਰ ਹੋਰ ਰਹਿ ਗਈ ਇਹ ਚ, ਉਹ ਵੀ ਪਾ ਦਾਂ ਕੱਢ ਕੇ।
ਆ ਦੇਖੋ, ਬ੍ਰੇਕਾਂ ਵੀ ਤੋੜਤੀਆਂ।
ਆਹ ਪਿਆ ਬ੍ਰੇਕ ਦਾ ਸਾਰਾ ਕੁਝ ਉੱਤੇ ਪਿਆ ਹੈ, ਪਰ ਤੇ ਗਰੀਬੀ ਆਈ ਪਈ ਵਿਚਾਰੇ ਤੇ। ਲਓ ਜੀ, ਹੁਣ ਆਪਾਂ ਕੱਪੜੇ ਕੁੱਪੜੇ ਫੋਲਡ ਕਰੀਏ, ਸ਼ਾਮ ਦਾ ਟਾਈਮ ਹੋ ਗਿਆ ਤੇ ਬਾਜ਼ਾਰ ਜਾਣਾ ਬੱਚਿਆਂ ਦੇ ਨੇ ਆ, ਨਵੀਆਂ ਕਲਾਸਾਂ ਸ਼ੁਰੂ ਹੋ ਗਈਆਂ ਨੇ, ਨਵੀਆਂ ਡਰੈਸਾਂ ਲਿਆਉਣੀਆਂ ਨੇ, ਨਵੇਂ ਟਿਫਨ ਟੁਫਨ ਤਾਂ ਹੈਗੇ ਨੇ ਤੁਹਾਡੇ ਕੋਲ? ਹੈ,
ਹੂੰ ਮੈਂ ਮੈਂ ਨਵਾਂ ਬੈਗ ਲਿਆਉਣਾ ਯਾਰ।
ਨਵਾਂ ਬੈਗ ਲਿਆਉਣਾ ਏ?
ਉਹ ਬੈਗ ਨਾ ਲੈਦਰ ਦਾ ਫਟਿਆ ਪਿਆ ਸਾਰਾ।
ਉਹਦੇ ਨਾਨੀ ਨੂੰ, ਦਾਦੀ ਨੂੰ, ਨਾਨੀ ਨੂੰ ਫੜ ਕੇ ਲਿਆ ਫਤਿਹ।
ਨਾਨੀ ਨੇ ਆ ਜਾਣਾ।
ਨਾਨੀ ਦਾ ਤੇਲ ਕੇ ਲਿਆ, ਨਾਨੀ ਦਾ ਤੇਲ ਤੂੰ ਲਾਵੇ ਸਿਰ ਨੂੰ। ਤੇ ਅੱਜ ਚੱਲਦੇ ਆ ਫਿਰ ਬੱਚਿਆਂ ਦੀ ਸ਼ਾਪਿੰਗ ਕਰਨ, ਸਮਾਨ ਲੈਣ ਬੱਚਿਆਂ ਦਾ ਸਕੂਲ ਕੱਲ ਦਾ। ਤੇ ਸਬਜ਼ੀ ਬਣਾ ਲਈ ਤੇ ਗਗਨ ਬਣਾ ਰਹੀ ਸ਼ਾਮ ਦਾ ਖਾਣਾ ਪਾਣੀ। ਛੁੱਟੀਆਂ ਹੋਈਆਂ ਚਾਰ ਦਿਨ, ਕਿਤੇ ਬੱਚਾ ਬੰਦਾ ਜਾ ਵੀ ਨਹੀਂ ਸਕਦਾ। ਮੈਨੂੰ ਲੱਗਦਾ ਕਦੀ ਤੇ ਇੱਕ ਘਰ ਸਾਡਾ ਵਿਆਹ ਕਰਕੇ ਮੈਂ ਤੂੰ ਗਲਤੀ ਕਰ ਛੱਡੀ ਏ ਕਿ ਨਹੀਂ?
ਆਹ ਕਿਹੜਾ ਰੰਗ ਲਿਆ?
ਫਤਿਹ, ਨਾਨੀ ਨੂੰ ਲਿਆ ਕੇ ਦੇ ਪੁੱਤ ਕੁਝ ਬੈਠਣ ਨੂੰ। ਬੰਦਾ ਐ ਨਹੀਂ ਹੈਗਾ ਕਦੇ ਛੁੱਟੀਆਂ ਹੋਈਆਂ ਕਦੇ ਜਵਾਕ ਮਾਸੀ ਕੋ ਤੁਰ ਜਾਣ ਕਿਤੇ।
ਤੁਸੀਂ ਦੇ ਕੁਰਸੀ ਦੇ ਦੇ
ਇੱਥੇ ਮਾਸੀਆਂ, ਇੱਥੇ ਹੀ ਚਾਚੀਆਂ, ਇੱਥੇ ਹੀ ਤਾਈਆਂ।